ਲਓ ਵੀ ਮੋਗੇ ਵਾਲਿਓ, ਤੁਹਾਡੇ ਵਾਸਤੇ ਬਹੁਤ ਵਧੀਆ ਆਲੀਸ਼ਾਨ ਕੋਠੀ ਲੈ ਕੇ ਆਏ ਆ। ਬਹੁਤ ਸੋਹਣੀ ਕੋਠੀ ਆ। ਇਹਦਾ ਜਿਹੜਾ ਏਰੀਆ ਹੈਗਾ ਵਾ ਅੰਮ੍ਰਿਤਸਰ ਰੋਡ, ਮਾਡਲ ਟਾਊਨ। ਸਭ ਤੋਂ ਮੇਨ ਗੱਲ ਆ, ਤੀਹ ਫੁੱਟ ਜਿਹੜਾ ਗਲੀ ਆ ਉਹ ਤੀਹ ਫੁੱਟੀ ਆ। ਆਹ ਹੁਣ ਤੁਸੀਂ ਫਰੰਟ ਦੇਖੋ, ਐਲੀਵੇਸ਼ਨ ਕੋਠੀ ਦਾ ਬਹੁਤ ਸੋਹਣਾ ਵਾ। ਹੁਣ ਆਜੋ, ਤੁਹਾਨੂੰ ਵਿੱਚੋਂ ਦਿਖਾਉਣੇ ਆ ਕੋਠੀ ਸਾਰੀ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਆ ਫਰੰਟ ਤੇ ਬਾਥਰੂਮ ਆ ਗਿਆ। ਇੱਥੇ ਭਲਾ ਤਿੰਨ ਗੱਡੀਆਂ ਖੜਾ ਲਓ, ਇੰਨੇ ਖੁੱਲ੍ਹਾ ਏਰੀਆ ਵਾ ਫਰੰਟ ਤੇ। ਐਂਟਰ ਕਰਨ ਸਾਰ ਨਾਲ ਹੀ ਸਭ ਤੋਂ ਪਹਿਲਾਂ ਡਰਾਇੰਗ ਰੂਮ ਆ ਜਾਂਦਾ ਵਾ। ਡਾਊਨ ਸੀਲਿੰਗ ਵਗੈਰਾ ਸਾਰਾ ਕੁਝ ਹੋਇਆ ਵਾ, ਓਕੇ ਆ, ਸਾਰਾ ਕੰਪਲੀਟ ਆ, ਪੂਰਾ ਫੁੱਲ ਕੰਪਲੀਟ ਆ। ਆਹ ਕਿਚਨ ਆ ਗਈ, ਓਪਨ ਕਿਚਨ ਆ। ਡਾਊਨ ਸੀਲਿੰਗ ਹੋਈ ਆ, ਸਭ ਕੁਝ ਕੰਪਲੀਟ ਆ ਕਿਚਨ। ਆ ਵਾਸ਼ ਬੇਸਿਨ ਆ ਗਿਆ। ਆ ਨਾਲ ਫਸਟ ਬੈੱਡਰੂਮ ਆ ਗਿਆ। ਐਨ ਕੰਪਲੀਟ ਆ ਸਾਰਾ ਕੰਮ ਕੋਠੀ ਦਾ, ਬਿਲਕੁਲ ਕੰਪਲੀਟ ਆ। ਫਸਟ ਬੈੱਡਰੂਮ ਦੇ ਨਾਲ ਵਾਸ਼ਰੂਮ ਆ ਗਿਆ, ਅਟੈਚ ਆ ਨਾਲ ਵਾਸ਼ਰੂਮ। ਵਾਸ਼ਰੂਮ 'ਚ ਮਾਰੋ ਨਿਗਾਹ ਤੁਸੀਂ। ਇੱਧਰ ਦੂਜੀ ਸਾਈਡ ਆ ਗਿਆ ਡਰੈਸ ਰੂਮ। ਕਬਰਡ ਵਗੈਰਾ ਸਾਰਾ ਕੁਝ ਬਣਿਆ ਹੋਇਆ, ਓਕੇ ਆ, ਕੰਪਲੀਟ ਆ ਸਾਰਾ ਕੁਝ। ਆਹ ਜਾਲ ਏਰੀਆ ਆ ਗਿਆ। ਆਹ ਦੂਜਾ ਬੈੱਡਰੂਮ ਆ ਗਿਆ, ਇਹਦੇ ਨਾਲ ਵੀ ਬਾਥਰੂਮ ਅਟੈਚ ਆ, ਡਰੈਸ ਰੂਮ ਵੀ ਇਸੇ ਨਾਲ ਅਟੈਚ ਹੈਗਾ। ਪੂਰਾ ਫੁੱਲ ਕੰਪਲੀਟ ਆ। ਡਾਊਨ ਸੀਲਿੰਗ ਸਾਰੇ ਹੋਈ ਹੋਈ। ਆਹ ਵਾਸ਼ਰੂਮ ਆ ਗਿਆ।
ਆਹ ਲੋਬੀ ਆ ਗਈ ਸਾਰੀ। ਲੋਬੀ ਦੇਖੋ, ਬਹੁਤ ਖੁੱਲ੍ਹੀ ਡੁੱਲੀ ਲੋਬੀ ਆ। ਹੁਣ ਆਪਾਂ ਫਸਟ ਫਲੋਰ ਤੇ ਚੱਲਦੇ ਹਾਂ। ਸਾਰਾ ਕੰਪਲੀਟ ਕੰਮ ਕੋਠੀ ਦਾ, ਇੱਕ ਵੀ ਪੈਸਾ ਨਹੀਂ ਲੱਗਦਾ ਕੋਠੀ ਤੇ, ਪੂਰਾ ਫੁੱਲ ਕੰਪਲੀਟ ਕੰਮ ਆ। ਉਸ ਫਸਟ ਫਲੋਰ ਜਾਣ ਤੇ ਪਹਿਲਾਂ ਸਾਰਿਆਂ ਤੋਂ ਵਾਸ਼ਰੂਮ ਆ ਜਾਂਦਾ ਉੱਪਰ। ਆਹ ਵਾਸ਼ਰੂਮ ਆ ਗਿਆ ਫਸਟ ਉੱਪਰ। ਵਾਸ਼ਰੂਮ ਦੇ ਨਾਲ ਆ ਗਿਆ ਆਪਣਾ ਫਸਟ ਬੈਡਰੂਮ। ਸਾਰਾ ਕੰਮ ਕੰਪਲੀਟ ਆ। ਫਸਟ ਬੈਡਰੂਮ ਦੇ ਨਾਲ ਆ ਗਿਆ। ਇਹ 'ਚ ਤਿੰਨ ਆਪਸ਼ਨਾਂ ਵਾ। ਇਹਨੂੰ ਆਪਾਂ ਪੂਜਾ ਰੂਮ ਵੀ ਬਣਾ ਸਕਦੇ, ਇਹਨੂੰ ਸਟੱਡੀ ਰੂਮ ਵੀ ਬਣਾ ਸਕਦੇ ਹਾਂ, ਅਤੇ ਇਹਨੂੰ ਆਪਾਂ ਜੇ ਉੱਪਰ ਕਿਚਨ ਵਾਸਤੇ ਯੂਜ਼ ਕਰਨਾ ਇਹਨੂੰ ਤਾਂ ਵੀ ਆਪਾਂ ਵਰਤ ਸਕਦੇ ਹਾਂ। ਆਹ ਸੈਕਿੰਡ ਬੈਡਰੂਮ ਆ ਗਿਆ। ਆਹ ਮੂਹਰੇ ਫਰੰਟ ਆ ਗਿਆ। ਫਰੰਟ 'ਤੇ ਮਾਰੋ ਨਿਗਾਹ ਸਾਰੇ ਜਾਣੇ। ਬਹੁਤ ਵਧੀਆ ਏਰੀਆ ਵਾ। ਆਹ ਬੈਕ ਸਾਈਡ ਆ ਗਈ।
ਬਹੁਤ ਵਧੀਆ ਮਕਾਨ ਆ। ਸਭ ਤੋਂ ਮੇਨ ਗੱਲ ਆ, ਤੀਹ ਫੁੱਟਾ ਰਸਤਾ ਵਾ ਜੀ। ਮਾਡਲ ਟਾਊਨ ਅੰਮ੍ਰਿਤਸਰ ਰੋਡ ਤੋਂ ਮਾਡਲ ਟਾਊਨ, ਗਲੀ ਨੰਬਰ ਨੌ। ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜੋ ਡਿਮਾਂਡ ਆ ਉਹ ਤੁਹਾਨੂੰ ਫੋਨ ਤੇ ਹੀ ਦੱਸਾਂਗੇ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।